ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾ ਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਨੂੰ Ludhiana ਵਿੱਚ ਆਉਣ ਦਾ ਮੌਕਾ ਮਿਲਿਆ ਔਰ ਸਾਡੇ ਸ਼ਾਹੀ ਇਮਾਮ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਇਹਨਾਂ ਕੋਲ ਅੱਜ ਮਿਲ ਕੇ ਬੜੇ ਸਾਰੇ ਮੁੱਦੇ ਜਿਹੜੇ ਆ, ਜਿਹੜੇ ਮਸੀਹ ਭਾਈਚਾਰੇ ਦੇ ਔਰ ਮੁਸਲਮਾਨ ਭਾਈਚਾਰੇ ਦੇ ਕਾਫੀ ਸਮੇਂ ਤੋਂ ਰੁਕੇ ਨੇ, ਉਹ ਇਹਨਾਂ ਨੇ ਸਾਡੀ ਨੌਲੇਜ 'ਚ ਲਿਆਉਂਦੇ ਨੇ। ਔਰ ਅੱਜ ਸਾਡੇ ਸਾਰੇ ਮੇਰੇ ਮਿਨੋਰਟੀ ਕਮਿਸ਼ਨ ਦੇ ਮੈਂਬਰ ਸਾਹਿਬਾਨ ਵੀ ਇੱਥੇ ਪਹੁੰਚੇ ਨੇ ਔਰ ਪੂਰਾ ਮੁਸਲਮਾਨ ਭਾਈਚਾਰਾ ਮੇਰੇ ਕੋਲ ਇੱਥੇ ਪਹੁੰਚਿਆ। ਆਪਾਂ ਇੱਥੇ ਮਿਲ ਕੇ ਡਿਸਕਸ ਕੀਤਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ Ludhiana ਦੇ ਵਿੱਚ ਮੀਟਿੰਗ ਰੱਖੀ ਜਾਵੇਗੀ ਔਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇੱਥੇ ਬੁਲਾ ਕੇ ਔਰ ਜਿਹੜੇ ਰੁਕੇ ਹੋਏ ਮੁੱਦੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ। ਔਰ ਇਮਾਮ ਸਾਹਿਬ ਕੋਲ ਅੱਜ ਅਸੀਂ ਆਏ ਹਾਂ ਔਰ ਇਹਨਾਂ ਕੋਲ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਵਾ ਸਾਰਿਆਂ ਨੇ ਔਰ ਬਹੁਤ ਸਾਰਾ ਇਹਨਾਂ ਕੋਲ ਅਸੀਂ ਸਿੱਖਣ ਲਈ ਵੀ ਸਾਨੂੰ ਬੜਾ ਕੁਝ ਮਿਲਿਆ ਵਾ। ਔਰ ਪੂਰਾ ਜਿੱਦਾਂ ਮਸੀਹ ਭਾਈਚਾਰੇ ਲਈ ਅਸੀਂ ਕੰਮ ਕਰਨਾ, ਉੱਦਾਂ ਮੁਸਲਮਾਨ ਭਾਈਚਾਰੇ ਲਈ ਵੀ ਕੰਮ ਕਰਨਾ ਔਰ ਜੈਨੀ ਭਾਈਚਾਰੇ ਲਈ ਔਰ ਬੁੱਧੀ ਭਾਈਚਾਰੇ ਲਈ, ਕਿਉਂਕਿ minority commission as a chairman ਜਿੰਨੇ ਘੱਟ ਗਿਣਤੀ ਸਾਡੇ ਪੰਜਾਬ ਦੇ ਵਿੱਚ ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਲਈ ਮਿਲ ਕੇ ਕੰਮ ਕਰਾਂਗੇ ਔਰ ਇੱਕ ਵਧੀਆ ਮੈਸੇਜ ਜਿਹੜਾ ਵਾ ਸਮਾਜ ਨੂੰ ਦੇਵਾਂਗੇ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਪੰਜਾਬ ਦੇ ਮਿਨੋਰਟੀ ਕਮਿਸ਼ਨ ਦੇ ਜਿਹੜੇ ਨਵੇਂ ਚੇਅਰਮੈਨ ਨੇ, ਜਤਿੰਦਰ ਗੌਰਵ ਜੀ, ਉਹ Ludhiana ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਆਏ ਨੇ ਔਰ ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਮਿਨੋਰਟੀ ਕਮਿਸ਼ਨ ਜਿਹੜਾ ਹੈ ਉਹ ਅਪੁਆਇੰਟ ਕੀਤਾ ਹੈ ਔਰ ਇਹਦੇ 'ਚ ਬਹੁਤ ਹੀ ਕਾਬਲ ਲੋਕਾਂ ਨੂੰ ਚੇਅਰਮੈਨ ਅਤੇ ਮੈਂਬਰ ਜਿਹੜੇ ਉਹ ਨਾਮਜ਼ਦ ਕੀਤੇ ਗਏ ਹੈ। ਮੈਂ ਉਮੀਦ ਕਰਦਾ ਹਾਂ ਕਿ ਘੱਟ ਗਿਣਤੀਆਂ ਨੂੰ ਪੰਜਾਬ ਦੇ ਵਿੱਚ ਅੱਵਲ ਤਾਂ ਕੋਈ ਵੱਡੀ ਪ੍ਰੋਬਲਮ ਅਜੇ ਤੱਕ ਕਦੀ ਫਿਰਕੂ ਵਾਰਾਨਾ ਇਹ ਨੌਬਤ ਪੰਜਾਬ ਦੇ ਵਿੱਚ ਨਹੀਂ ਆਈ, ਲੇਕਿਨ ਉਹਦੇ ਬਾਵਜੂਦ ਜਿਹੜੇ ਸਾਡੇ ਦੋ ਚਾਰ ਬੁਨਿਆਦੀ ਮਸਲੇ ਹੈ, ਚਾਹੇ ਉਹ ਮੁਸਲਮਾਨਾਂ ਦੇ ਹੋਣ, ਈਸਾਈਆਂ ਦੇ ਹੋਣ, ਜੈਨੀ ਭਰਾਵਾਂ ਦੇ ਹੋਣ ਜਾਂ ਬੋਧੀਆਂ ਦੇ, ਉਹਦੇ 'ਚ ਜ਼ਿਆਦਾ ਰਿਲੀਜੀਅਸ ਪਲੇਸਿਸ ਜਿਹੜੇ ਨੇ ਜਾਂ ਸਾਡੇ ਜਿਹੜੇ ਕਬਰਸਤਾਨ ਨੇ, ਉਹਨਾਂ 'ਚ ਦਫਨਾਨ ਨੂੰ ਲੈ ਕੇ ਜਿਹੜੇ ਅਕਸਰ ਮਸਲੇ ਜਿਹੜੇ ਉਹ ਸਾਹਮਣੇ ਆਉਂਦੇ ਨੇ। ਅਸੀਂ ਉਮੀਦ ਕੀਤੀ ਹੈ ਕਿ ਚੇਅਰਮੈਨ ਸਾਹਿਬ ਜਿਹੜੇ ਉਹਨਾਂ ਮੁੱਦਿਆਂ ਨੂੰ ਪੰਜਾਬ ਸਰਕਾਰ ਦੇ ਵਿੱਚ ਹੱਲ ਕਰਾਉਣਗੇ ਔਰ ਇਸ ਦੇ ਨਾਲ ਨਾਲ ਮਾਈਨੋਰਟੀ ਦੇ ਬੱਚਿਆਂ ਦੇ ਲਈ ਤਾਲੀਮੀ ਪੱਖੋਂ ਉਹਨਾਂ ਨੂੰ ਕਿੱਦਾਂ ਅੱਗੇ ਲਿਆਂਦਾ ਜਾਵੇ, ਇਹਦੇ ਬਾਰੇ ਵੀ ਇਹਨਾਂ ਦੇ ਅੱਗੇ ਅਸੀਂ ਆਪਣੀ ਮੰਗ ਰੱਖੀ ਹੈ ਕਿ ਪੰਜਾਬ ਦੇ ਜਿਹੜੇ ਸਕੂਲ ਨੇ ਔਰ ਖਾਸ ਕਰ ਜਿਹੜੇ ਪ੍ਰਾਈਵੇਟ ਸਕੂਲ ਵੀ ਨੇ ਜਾਂ ਅੱਛੇ CBSE board ਦੇ ਵੀ ਸਕੂਲ ਨੇ, ਵੀ ਉਹਨਾਂ ਦੇ ਵਿੱਚ ਇੱਕ ਕੋਟਾ ਜਿਹੜਾ ਨਿਰਧਾਰਿਤ ਕਰ ਦਿੱਤਾ ਜਾਵੇ ਜਿਸ 'ਚ ਮਾਈਨੋਰਟੀਜ਼ ਦੇ ਬੱਚਿਆਂ ਨੂੰ ਜਿਹੜਾ ਉਹ ਰੱਖਿਆ ਜਾਵੇ। ਇਸ ਦੇ ਨਾਲ ਨਾਲ ਜਦ ਕਦੀ ਬੱਚਿਆਂ ਦੀ ਐਡਮਿਸ਼ਨ ਵੱਡੇ ਇਦਾਰਿਆਂ 'ਚ ਹੁੰਦੀ ਹੈ ਤੇ ਅਕਸਰ ਬੜੇ ਸਕੂਲ ਜਿਹੜੇ ਆ, ਕਾਲਜਿਸ, ਯੂਨੀਵਰਸਿਟੀਆਂ ਜਿਹੜੀਆਂ, ਉਹ ਬੜੇ ਬੱਚਿਆਂ ਨੂੰ ਜਿਹੜੇ 95% ਤੋਂ ਹੁੰਦੇ ਨੇ ਜਾਂ 99 ਤੇ ਜਾਂ 90 ਤੋਂ ਉੱਤੇ, ਉਹਨਾਂ ਨੂੰ ਪਸੰਦ ਕਰਦੇ ਨੇ। ਤੇ ਇਸ ਦੇ ਬਾਰੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਲਿਖਿਆ ਕਿ ਜਿਹੜੇ ਬੱਚੇ ਪਾਸ ਹੋ ਜਾਂਦੇ ਨੇ, ਪਰਸੈਂਟੇਜ ਘੱਟ ਹੁੰਦੇ ਨੇ, ਚਲੋ ਜਿਹੜੇ ਕਾਮਯਾਬ ਹੈ ਉਹਨਾਂ ਨੂੰ ਕਾਮਯਾਬ ਕਰਨਾ ਅੱਛੀ ਗੱਲ ਹੈ, ਲੇਕਿਨ ਜਿਹੜੇ ਥੋੜ੍ਹਾ ਜਿਹਾ ਸਮਾਜ ਤੋਂ ਪਿਛੜ ਗਏ ਨੇ ਉਹਨਾਂ ਦੀ ਬਾਂਹ ਫੜਨੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੇ ਮੈਂ ਉਮੀਦ ਜ਼ਾਹਿਰ ਕਰਦਾ ਹਾਂ ਕਿ ਜਤਿੰਦਰ ਜੀ ਔਰ ਇਹਨਾਂ ਦੀ ਪੂਰੀ ਟੀਮ, ਬਿਲਖਸੂਸ ਸਾਹਿਬਜ਼ਾਦਾ ਨਦੀਮ ਅਨਵਾਰ ਖਾਨ ਸਾਹਿਬ ਮਾਲੇਰਕੋਟਲਾ ਤੋਂ ਮੈਂਬਰ ਨੇ, ਸਾਡੇ ਜੈਨ ਸਾਹਿਬ Ludhiana ਤੋਂ ਮੈਂਬਰ ਨੇ, ਸਾਡੇ ਮੰਡੀ ਅਹਿਮਦਗੜ੍ਹ ਤੋਂ ਮਿਨੋਰਟੀ ਕਮਿਸ਼ਨ ਦੇ ਮੈਂਬਰ ਹਾਜੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਸਾਡੇ ਇਸਲਾਮ ਸਾਹਿਬ ਰਾਜਪੁਰੇ ਤੋਂ ਮਿਨੋਰਟੀ ਕਮਿਸ਼ਨ ਦੇ ਮੈਂਬਰ ਨੇ, ਮੁਸਲਿਮ ਭਲਾਈ ਬੋਰਡ ਦੇ ਸੂਫੀ ਹਾਸ਼ਿਮ ਸਾਹਿਬ ਔਰ ਰਫੀ ਭਾਈ ਵੀ ਮੌਜੂਦ ਨੇ। ਮੈਂ ਇਹਨਾਂ ਸਾਰਿਆਂ ਤੋਂ ਉਮੀਦ ਕਰਦਾ ਹਾਂ ਕਿ ਸਰਕਾਰ ਨੇ ਜਿਹੜੀ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਪਾਈ ਹੈ, ਇਹ ਉਹਨੂੰ ਅੱਛੀ ਤਰ੍ਹਾਂ ਅਦਾ ਕਰਨਗੇ ਔਰ ਸਾਰੀਆਂ ਕੌਮਾਂ ਜਿਹੜੀਆਂ ਉਹ ਮਿਲ ਕੇ ਇਹਨਾਂ ਦਾ ਸਾਥ ਦਿੰਦੀਆਂ ਰਹਿਣ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਨੂੰ Ludhiana ਵਿੱਚ ਆਉਣ ਦਾ ਮੌਕਾ ਮਿਲਿਆ ਔਰ ਸਾਡੇ ਸ਼ਾਹੀ ਇਮਾਮ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਇਹਨਾਂ ਕੋਲ ਅੱਜ ਮਿਲ ਕੇ ਬੜੇ ਸਾਰੇ ਮੁੱਦੇ ਜਿਹੜੇ ਆ, ਜਿਹੜੇ ਮਸੀਹ ਭਾਈਚਾਰੇ ਦੇ ਔਰ ਮੁਸਲਮਾਨ ਭਾਈਚਾਰੇ ਦੇ ਕਾਫੀ ਸਮੇਂ ਤੋਂ ਰੁਕੇ ਨੇ, ਉਹ ਇਹਨਾਂ ਨੇ ਸਾਡੀ ਨੌਲੇਜ 'ਚ ਲਿਆਉਂਦੇ ਨੇ। ਔਰ ਅੱਜ ਸਾਡੇ ਸਾਰੇ ਮੇਰੇ ਮਿਨੋਰਟੀ ਕਮਿਸ਼ਨ ਦੇ ਮੈਂਬਰ ਸਾਹਿਬਾਨ ਵੀ ਇੱਥੇ ਪਹੁੰਚੇ ਨੇ ਔਰ ਪੂਰਾ ਮੁਸਲਮਾਨ ਭਾਈਚਾਰਾ ਮੇਰੇ ਕੋਲ ਇੱਥੇ ਪਹੁੰਚਿਆ। ਆਪਾਂ ਇੱਥੇ ਮਿਲ ਕੇ ਡਿਸਕਸ ਕੀਤਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ Ludhiana ਦੇ ਵਿੱਚ ਮੀਟਿੰਗ ਰੱਖੀ ਜਾਵੇਗੀ ਔਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਇੱਥੇ ਬੁਲਾ ਕੇ ਔਰ ਜਿਹੜੇ ਰੁਕੇ ਹੋਏ ਮੁੱਦੇ ਨੇ ਉਹਨਾਂ 'ਤੇ ਕੰਮ ਕੀਤਾ ਜਾਏਗਾ। ਔਰ ਇਮਾਮ ਸਾਹਿਬ ਕੋਲ ਅੱਜ ਅਸੀਂ ਆਏ ਹਾਂ ਔਰ ਇਹਨਾਂ ਕੋਲ ਆਸ਼ੀਰਵਾਦ ਵੀ ਪ੍ਰਾਪਤ ਕੀਤਾ ਵਾ ਸਾਰਿਆਂ ਨੇ ਔਰ ਬਹੁਤ ਸਾਰਾ ਇਹਨਾਂ ਕੋਲ ਅਸੀਂ ਸਿੱਖਣ ਲਈ ਵੀ ਸਾਨੂੰ ਬੜਾ ਕੁਝ ਮਿਲਿਆ ਵਾ ਔਰ ਪੂਰਾ ਜਿੱਦਾਂ ਮਸੀਹ ਭਾਈਚਾਰੇ ਲਈ ਅਸੀਂ ਕੰਮ ਕਰਨਾ, ਉੱਦਾਂ ਮੁਸਲਮਾਨ ਭਾਈਚਾਰੇ ਲਈ ਵੀ ਕੰਮ ਕਰਨਾ ਔਰ ਜੈਨੀ ਭਾਈਚਾਰੇ ਲਈ ਔਰ ਬੁੱਧੀ ਭਾਈਚਾਰੇ ਲਈ, ਕਿਉਂਕਿ minority commission as a chairman ਜਿੰਨੇ ਘੱਟ ਗਿਣਤੀ ਸਾਡੇ ਪੰਜਾਬ ਦੇ ਵਿੱਚ ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਲਈ ਮਿਲ ਕੇ ਕੰਮ ਕਰਾਂਗੇ ਔਰ ਇੱਕ ਵਧੀਆ ਮੈਸੇਜ ਜਿਹੜਾ ਵਾ ਸਮਾਜ ਨੂੰ ਦੇਵਾਂਗੇ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਪੰਜਾਬ ਦੇ ਮਾਈਨੋਰਟੀ ਕਮਿਸ਼ਨ ਦੇ ਜਿਹੜੇ ਨਵੇਂ ਚੇਅਰਮੈਨ ਨੇ ਜਤਿੰਦਰ ਗੌਰਵ ਜੀ, ਉਹ Ludhiana ਦੀ ਇਤਿਹਾਸਕ ਜਾਮਾ ਮਸਜਿਦ ਵਿਖੇ ਆਏ ਨੇ ਔਰ ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਮਾਈਨੋਰਟੀ ਕਮਿਸ਼ਨ ਜਿਹੜਾ ਹੈ ਉਹ ਅਪੁਆਇੰਟ ਕੀਤਾ ਹੈ ਔਰ ਇਹਦੇ 'ਚ ਬਹੁਤ ਹੀ ਕਾਬਲ ਲੋਕਾਂ ਨੂੰ ਚੇਅਰਮੈਨ ਅਤੇ ਮੈਂਬਰ ਜਿਹੜੇ ਉਹ ਨਾਮਜ਼ਦ ਕੀਤੇ ਗਏ ਹੈ। ਮੈਂ ਉਮੀਦ ਕਰਦਾ ਹਾਂ ਕਿ ਘੱਟ ਗਿਣਤੀਆਂ ਨੂੰ ਪੰਜਾਬ ਦੇ ਵਿੱਚ ਅੱਵਲ ਤਾਂ ਕੋਈ ਵੱਡੀ ਪ੍ਰੋਬਲਮ ਅਜੇ ਤੱਕ ਕਦੀ ਫਿਰਕੂ ਵਾਰਾਨਾ ਇਹ ਨੌਬਤ ਪੰਜਾਬ ਦੇ ਵਿੱਚ ਨਹੀਂ ਆਈ, ਲੇਕਿਨ ਉਹਦੇ ਬਾਵਜੂਦ ਜਿਹੜੇ ਸਾਡੇ ਦੋ ਚਾਰ ਬੁਨਿਆਦੀ ਮਸਲੇ ਹੈ, ਚਾਹੇ ਉਹ ਮੁਸਲਮਾਨਾਂ ਦੇ ਹੋਣ, ਈਸਾਈਆਂ ਦੇ ਹੋਣ, ਜੈਨੀ ਭਰਾਵਾਂ ਦੇ ਹੋਣ ਜਾਂ ਬੋਧੀਆਂ ਦੇ, ਉਹਦੇ 'ਚ ਜ਼ਿਆਦਾ ਰਿਲੀਜੀਅਸ ਪਲੇਸਿਸ ਜਿਹੜੇ ਨੇ ਜਾਂ ਸਾਡੇ ਜਿਹੜੇ ਕਬਰਸਤਾਨ ਨੇ, ਉਹਨਾਂ 'ਚ ਦਫਨਾਨ ਨੂੰ ਲੈ ਕੇ ਜਿਹੜੇ ਅਕਸਰ ਮਸਲੇ ਜਿਹੜੇ ਉਹ ਸਾਹਮਣੇ ਆਉਂਦੇ ਨੇ। ਅਸੀਂ ਉਮੀਦ ਕੀਤੀ ਹੈ ਕਿ ਚੇਅਰਮੈਨ ਸਾਹਿਬ ਜਿਹੜੇ ਉਹਨਾਂ ਮੁੱਦਿਆਂ ਨੂੰ ਪੰਜਾਬ ਸਰਕਾਰ ਦੇ ਵਿੱਚ ਹੱਲ ਕਰਾਉਣਗੇ ਔਰ ਇਸ ਦੇ ਨਾਲ ਨਾਲ ਮਾਈਨੋਰਟੀ ਦੇ ਬੱਚਿਆਂ ਦੇ ਲਈ ਤਾਲੀਮੀ ਪੱਖੋਂ ਉਹਨਾਂ ਨੂੰ ਕਿੱਦਾਂ ਅੱਗੇ ਲਿਆਂਦਾ ਜਾਵੇ, ਇਹਦੇ ਬਾਰੇ ਵੀ ਇਹਨਾਂ ਦੇ ਅੱਗੇ ਅਸੀਂ ਆਪਣੀ ਮੰਗ ਰੱਖੀ ਹੈ ਕਿ ਪੰਜਾਬ ਦੇ ਜਿਹੜੇ ਸਕੂਲ ਨੇ ਔਰ ਖਾਸ ਕਰ ਜਿਹੜੇ ਪ੍ਰਾਈਵੇਟ ਸਕੂਲ ਵੀ ਨੇ ਜਾਂ ਅੱਛੇ CBSE board ਦੇ ਵੀ ਸਕੂਲ ਨੇ, ਵੀ ਉਹਨਾਂ ਦੇ ਵਿੱਚ ਇੱਕ ਕੋਟਾ ਜਿਹੜਾ ਨਿਰਧਾਰਿਤ ਕਰ ਦਿੱਤਾ ਜਾਵੇ ਜਿਸ 'ਚ ਮਾਈਨੋਰਟੀਜ਼ ਦੇ ਬੱਚਿਆਂ ਨੂੰ ਜਿਹੜਾ ਉਹ ਰੱਖਿਆ ਜਾਵੇ। ਇਸ ਦੇ ਨਾਲ ਨਾਲ ਜਦ ਕਦੀ ਬੱਚਿਆਂ ਦੀ ਐਡਮਿਸ਼ਨ ਵੱਡੇ ਇਦਾਰਿਆਂ 'ਚ ਹੁੰਦੀ ਹੈ ਤੇ ਅਕਸਰ ਬੜੇ ਸਕੂਲ ਜਿਹੜੇ ਆ, ਕਾਲਜਿਸ, ਯੂਨੀਵਰਸਿਟੀਆਂ ਜਿਹੜੀਆਂ ਉਹ ਬੜੇ ਬੱਚਿਆਂ ਨੂੰ ਜਿਹੜੇ 95% ਤੋਂ ਹੁੰਦੇ ਨੇ ਜਾਂ 99 ਤੇ ਜਾਂ 90 ਤੋਂ ਉੱਤੇ, ਉਹਨਾਂ ਨੂੰ ਪਸੰਦ ਕਰਦੇ ਨੇ। ਤੇ ਇਸ ਦੇ ਬਾਰੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਲਿਖਿਆ ਕਿ ਜਿਹੜੇ ਬੱਚੇ ਪਾਸ ਹੋ ਜਾਂਦੇ ਨੇ, ਪਰਸੈਂਟੇਜ ਘੱਟ ਹੁੰਦੇ ਨੇ, ਚਲੋ ਜਿਹੜੇ ਕਾਮਯਾਬ ਹੈ ਉਹਨਾਂ ਨੂੰ ਕਾਮਯਾਬ ਕਰਨਾ ਅੱਛੀ ਗੱਲ ਹੈ, ਲੇਕਿਨ ਜਿਹੜੇ ਥੋੜ੍ਹਾ ਜਿਹਾ ਸਮਾਜ ਤੋਂ ਪਿਛੜ ਗਏ ਨੇ ਉਹਨਾਂ ਦੀ ਬਾਂਹ ਫੜਨੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੇ ਮੈਂ ਉਮੀਦ ਜ਼ਾਹਿਰ ਕਰਦਾ ਹਾਂ ਕਿ ਜਤਿੰਦਰ ਜੀ ਔਰ ਇਹਨਾਂ ਦੀ ਪੂਰੀ ਟੀਮ, ਬਿਲਖਸੂਸ ਸਾਹਿਬਜ਼ਾਦਾ ਨਦੀਮ ਅਨਵਾਰ ਖਾਨ ਸਾਹਿਬ ਮਾਲੇਰਕੋਟਲਾ ਤੋਂ ਮੈਂਬਰ ਨੇ, ਸਾਡੇ ਜੈਨ ਸਾਹਿਬ Ludhiana ਤੋਂ ਮੈਂਬਰ ਨੇ, ਸਾਡੇ ਮੰਡੀ ਅਹਿਮਦਗੜ੍ਹ ਤੋਂ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਹਾਜੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਸਾਡੇ ਇਸਲਾਮ ਸਾਹਿਬ ਰਾਜਪੁਰੇ ਤੋਂ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਨੇ, ਮੁਸਲਿਮ ਭਲਾਈ ਬੋਰਡ ਦੇ ਸੂਫੀ ਹਾਸ਼ਿਮ ਸਾਹਿਬ ਔਰ ਰਫੀ ਭਾਈ ਵੀ ਮੌਜੂਦ ਨੇ। ਮੈਂ ਇਹਨਾਂ ਸਾਰਿਆਂ ਤੋਂ ਉਮੀਦ ਕਰਦਾ ਹਾਂ ਕਿ ਸਰਕਾਰ ਨੇ ਜਿਹੜੀ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਪਾਈ ਹੈ, ਇਹ ਉਹਨੂੰ ਅੱਛੀ ਤਰ੍ਹਾਂ ਅਦਾ ਕਰਨਗੇ ਔਰ ਸਾਰੀਆਂ ਕੌਮਾਂ ਜਿਹੜੀਆਂ ਉਹ ਮਿਲ ਕੇ ਇਹਨਾਂ ਦਾ ਸਾਥ ਦਿੰਦੀਆਂ ਰਹਿਣ।